ਜ਼ਿਆਦਾ ਮੀਂਹ ਪੈਣ ਦੇ ਕਾਰਨ ਗਰੀਬ ਪਰਿਵਾਰ ਦੇ ਮਕਾਨ ਦੀ ਡਿੱਗੀ ਛੱਤ, ਲਾਈ ਮਦਦ ਦੀ ਗੁਹਾਰ। ਜੰਡਿਆਲਾ ਗੁਰੂ ਦੇ ਕੈਪਟਨ ਮਹਿਲ ਸਿੰਘ ਦੀ ਗਲੀ ਵਿੱਚ ਇੱਕ ਗਰੀਬ ਪਰਿਵਾਰ, ਜੋ ਕਿ ਇੱਕ ਕਮਰੇ ਆਪਣੇ ਪਰਿਵਾਰ ਨਾਲ ਰਹਿ ਰਿਹਾ ਸੀ ਤੇ ਰੋਜ਼ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ। ਜ਼ਿਆਦਾ ਬਰਸਾਤ ਹੋਣ ਦੇ ਕਾਰਨ ਰਾਤ ਦੇ ਸਮੇਂ ਉਹਨਾਂ ਦੀ ਬਾਲਿਆਂ ਵਾਲੀ ਛੱਤ ਡਿੱਗ ਗਈ, ਜਿਸ ਦੇ ਨਾਲ ਉਹਨਾਂ ਦਾ ਸਾਰਾ ਕੰਮ ਵਿੱਚ ਵਰਤਣ ਵਾਲਾ ਸਮਾਨ ਛੱਤ ਦੇ ਮਲਬੇ ਹੇਠ ਆਉਣ ਕਾਰਨ ਖਰਾਬ ਹੋ ਗਿਆ ਹੈ। ਇਸ ਪਰਿਵਾਰ ਨੇ ਰੋਂਦੇ ਹੋਏ ਮਦਦ ਕਰ ਰਹੀਆਂ ਸੰਸਥਾਵਾਂ ਅੱਗੇ ਆਪਣੀ ਛੱਤ ਬਣਾਉਣ ਲਈ ਲਾਈ ਗੁਹਾਰ। ਮਦਦ ਕਰਨ ਲਈ ਸੰਪਰਕ ਕਰੋ। ਪਤਾ: ਮੁਨੀਸ਼ ਸੂਰੀ ਪੁੱਤਰ ਸੁਰਿੰਦਰ ਕੁਮਾਰ, ਗਲੀ ਕੈਪਟਨ ਮਹਿਲ ਸਿੰਘ, ਗਲੀ ਠਠਿਆਰ ਬਾਜ਼ਾਰ, ਜੰਡਿਆਲਾ ਗੁਰੂ। ਫੋਨ ਨੰਬਰ 7,98,68,01,560। ਪੱਤਰਕਾਰ ਕੰਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
ਮੇਰਾ ਨਾਂ ਰਵੀ ਕਾਂਤ ਆ।
ਹਾਂਜੀ, ਕੀ ਗੱਲ ਹੋਈ ਹੈ?
ਜੀ ਇੱਦਾਂ ਸਾਡੀ ਛੱਤ ਰਾਤੀ ਡਿੱਗ ਗਈ ਹੈ 7 ਵਜੇ।
ਕਿਸ ਕਾਰਨ ਡਿੱਗੀ ਹੈ?
ਇਹ ਮੀਂਹ ਬਹੁਤ ਜ਼ਿਆਦਾ ਪੈਂਦਾ ਪਿਆ ਸੀ ਅਤੇ ਬਾਲੇ ਟੁੱਟ ਗਏ ਸੀ, ਉਹਦਾ ਕਰਕੇ ਡਿੱਗ ਗਈ ਹੈ।
ਕੀ ਮੰਗ ਕਰਦੇ ਜੀ?
ਮੰਗ ਇਹੀ ਹੈ ਕਿ ਜਿਹੜੇ ਵੀ ਮਦਦਗਾਰ ਆ, ਸਾਡੀ ਛੱਤ ਬਣਵਾ ਦੇਣ। ਅਸੀਂ ਨਹੀਂ ਬਣਵਾ ਸਕਦੇ, ਕੰਮ ਨਹੀਂ ਕਰਦੇ। ਕੰਮ ਜੇ ਮਿਲ ਜੇ ਤਾਂ ਕਰ ਲਈਦਾ, ਨਹੀਂ ਤਾਂ ਨਹੀਂ। ਸਰਕਾਰ ਆ, ਸਾਡੀ ਮਦਦ ਕੀਤੀ ਜਾਵੇ।
ਘਰ ਵਾਲਾ ਕੀ ਕਰਦਾ ਜੀ?
ਜੇ ਦਿਹਾੜੀ ਮਿਲ ਜੇ ਕਰ ਲੈਂਦੇ, ਨਹੀਂ ਤਾਂ ਨਹੀਂ।
ਬੱਚੇ ਕਿੰਨੇ ਤੁਹਾਡੇ?
ਇੱਕ ਬੱਚਾ ਜੇ।
ਜੇ ਕੋਈ ਤੁਹਾਡੀ ਮਦਦ ਕਰਨਾ ਚਾਹਵੇ ਤਾਂ ਕਿਸ ਐਡਰੈਸ 'ਤੇ ਆ ਸਕਦਾ?
ਜੀ ਸਰ, ਗਲੀ ਕੈਪਟਨ ਮਹਿਲ ਸਿੰਘ, ਠੀਕ ਹੈ, ਠਠਿਆਰ ਵਾਲਾ ਮੁਹੱਲਾ। ਠੀਕ ਹੈ ਜੀ। ਮੋਬਾਈਲ ਨੰਬਰ ਮੇਰਾ 798686801560।
ਹਾਂਜੀ, ਕੀ ਨਾਮ ਤੁਹਾਡਾ?
ਮਨੀਸ਼ ਸੂਰੀ ਜੀ।
ਕੀ ਗੱਲ ਹੋਈ ਹੈ?
ਗੱਲ ਇੱਦਾਂ ਆ, ਰਾਤ 7 ਵਜੇ ਤੇ ਮੈਂ ਕੰਮ ਤੋਂ ਆ ਰਿਹਾ ਸਾਂ ਅਤੇ ਕੰਮ ਤੋਂ ਆਉਂਦਿਆਂ ਮੈਂ ਦੇਖਿਆ ਪਹਿਲੋਂ ਬਾਲੇ ਅਤੇ ਕੋਈ ਚੱਕਰ ਨਹੀਂ, ਉਹੋ ਜਿਹੀ ਕੋਈ ਦਿੱਕਤ ਨਹੀਂ ਸੀ। ਅਤੇ ਜਦੋਂ ਲੰਮੇ ਪਏ ਆ ਅਤੇ ਕਿਰ ਕਿਰ ਬਾਲੇ ਗਿਰ ਗਏ ਆ ਅਤੇ ਜਾਨੀ ਮਾਨੀ ਤੋਂ ਜਿਹੜਾ ਵੀ ਨੁਕਸਾਨ ਉਹ ਬਚਾਅ ਹੋ ਗਿਆ ਵਾ। ਬਾਕੀ ਇਹ ਛੱਤ ਆ ਵੀ ਮੈਂ ਮਾਤੜ ਛਾਤਰ ਬੰਦਾ, ਦਿਹਾੜੀਦਾਰ ਲਾਉਣ ਵਾਲਾ ਬੰਦਾ ਆ, ਠੀਕ ਆ ਜੀ। ਜਿੱਥੇ ਦਿਹਾੜੀ ਲੱਗ ਗਈ ਅਤੇ ਮੈਂ ਉੱਥੇ ਕੰਮ ਕਰਨ ਵਾਲਾ ਬੰਦਾ ਵਾਂ, ਠੀਕ ਆ ਜੀ। ਉਹ ਤੋਂ ਬਾਅਦ ਗੱਲ ਇਹ ਆ ਵੀ ਮੈਨੂੰ ਨਹੀਂ ਪਤਾ ਕੀ ਬਣਿਆ ਮੇਰੇ ਨਾਲ ਅਤੇ ਕੀ ਨਹੀਂ ਬਣਿਆ, ਇਹ ਗੱਲ ਤਾਂ ਰੱਬ ਹੀ ਜਾਣੇ। ਜਾਨੀ ਮਾਨੀ ਤੋਂ ਨੁਕਸਾਨ ਤੋਂ ਉਹ ਬਚਾਅ ਹੋ ਗਿਆ ਮੇਰਾ।
ਮੰਗ ਕੀ ਕਰਦੇ?
ਮੰਗ ਕੁਛ ਨਹੀਂ ਹੈ, ਮੈਂ ਇਹ ਕਹਿੰਦਾ ਵੀ ਜਿਹੜਾ ਮੇਰਾ ਇਹ ਚੀਜ਼ ਦਾ ਨਾ ਨੁਕਸਾਨ ਤਾਂ ਚਲੋ ਜਿਹੜਾ ਹੋਣਾ ਹੋ ਗਿਆ ਵਾ, ਠੀਕ ਹੈ ਜੀ। ਮੰਗ ਇਹ ਆ ਵੀ ਚਲੋ ਮੈਂ ਇਹ ਕਹਿੰਦਾ ਵਾਂ ਵੀ ਚਲੋ ਮੇਰੀ ਛੱਤ ਹੈ ਜਿਹੜੀ, ਭਾਵੇਂ ਬਾਲਿਆਂ ਵਾਲੀ ਪਵਾਈ ਜਾਵੇ, ਭਾਵੇਂ ਲੈਂਟਰ ਪਵਾਇਆ ਜਾਵੇ। ਮੰਗ ਮੇਰੀ ਇਹ ਹੈ ਸਰਕਾਰ ਕੋਲੋਂ, ਠੀਕ ਹੈ ਜੀ।